ਕਮਲ ਕੌਰ ਭਾਬੀ ਦੇ ਕਤਲ ਨੂੰ ਹੋਏ ਨੂੰ ਕਾਫੀ ਦਿਨ ਹੋ ਗਏ, ਪਰ ਨਿੱਤ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਕੱਲ ਉਸ ਦੀ ਮਾਤਾ ਵੱਲੋਂ ਇੱਕ ਇੰਟਰਵਿਊ ਦਿੱਤੀ ਗਈ ਸੀ, ਜਿਸ ਦੇ ਵਿੱਚ ਕਾਫੀ ਜ਼ਿਆਦਾ ਤੱਤੀਆਂ ਗੱਲਾਂ ਕੀਤੀਆਂ ਗਈਆਂ ਸੀ ਤੇ ਉਸਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕਾਫੀ ਵੱਡੇ ਇਲਜ਼ਾਮ ਲਾਏ ਸੀ। ਇੱਥੋਂ ਤੱਕ ਆਖ ਦਿੱਤਾ ਸੀ ਕਿ ਉਹ ਬੰਦਾ ਨਹੀਂ ਹਿਜੜਾ, ਜਿਸ ਨੇ ਇੱਕ ਕੁੜੀ ਨੂੰ ਧੋਖੇ ਦੇ ਨਾਲ ਲਿਜਾ ਕੇ ਤਿੰਨਾਂ ਬੰਦਿਆਂ ਦੇ ਨਾਲ ਰਲ ਕੇ ਉਸ ਦਾ ਕਤਲ ਕੀਤਾ। ਜੇ ਮਰਦ ਦਾ ਪੁੱਤ ਹੁੰਦਾ ਤੇ ਸਾਹਮਣਿਓਂ ਆ ਕੇ ਉਸ ਨੂੰ ਟੱਕਰਦਾ ਜਾਂ ਫਿਰ ਉਸ ਨੂੰ ਦੱਸਦਾ, ਕਿਉਂਕਿ ਉਹ ਘਰ ਦੇ ਵਿੱਚ ਇਕੱਲੀ ਹੁੰਦੀ ਆ। ਪਰ ਅੱਜ ਫੇਰ ਉਸ ਦੇ ਵਿੱਚ ਇੱਕ ਨਵਾਂ ਜਿਹੜਾ ਮਾਮਲਾ ਸਾਹਮਣੇ ਆਇਆ, ਉਲਟ ਫੇਰ ਸਾਹਮਣੇ ਆਇਆ। ਉਸ ਦੇ ਵਿੱਚ ਇਹ ਆ ਕਿ ਉਸ ਦੀ ਮਾਤਾ ਵੱਲੋਂ ਜਿਹੜੇ ਕੱਲ ਸ਼ਬਦ ਕਹੇ ਗਏ ਆ, ਉਹਨਾਂ ਦੇ ਉੱਤੇ ਉਸਨੇ ਮਾਫੀ ਮੰਗੀ। ਉਸਨੇ ਆਖਿਆ ਕਿ ਗਰਮੀ ਦੇ ਵਿੱਚ ਕਿਉਂਕਿ ਘਰ ਦਾ ਇੱਕ ਜੀ ਗਿਆ, ਆਪਾਂ ਵੀ ਸਮਝ ਸਕਦੇ ਹਾਂ ਕਿ ਉਸਦੀ ਧੀ ਇਕੱਲੀ ਸੀ, ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਨਹੀਂ ਸੀ। ਸਾਰੇ ਪਰਿਵਾਰ ਦਾ ਜਿਹੜਾ ਦਵਾਈ ਬੂਟੀ ਹੋਰ ਖਰਚਾ ਪਾਣੀ ਸਾਰਾ ਕਮਲ ਕੌਰ ਚਲਾਉਂਦੀ ਸੀ। ਪਹਿਲਾਂ ਇਹ ਇੱਕ ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਜਦੋਂ ਬੈਂਕ ਨੇ ਉਸ ਨੂੰ ਉੱਤੇ ਨੌਕਰੀ ਤੋਂ ਜਵਾਬ ਦੇ ਦਿੱਤਾ, ਕਿਉਂਕਿ ਕਰੋਨਾ ਕਾਲ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਖਾ ਗਿਆ ਸੀ। ਉਸ ਤੋਂ ਬਾਅਦ ਜਦੋਂ ਉਸ ਦੇ ਸਮੇਂ ਇਸਨੇ ਫੇਰ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਸ਼ਾਰਟ ਮੂਵੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਲੋਕਾਂ ਨੇ। ਆਪਾਂ ਸਮਝਦੇ ਹਾਂ ਕਿ ਇਸ ਤਰ੍ਹਾਂ ਦੀਆਂ ਚੱਕਵੀਆਂ ਗੱਲਾਂ, ਪੰਜਾਬ ਦੇ ਲੋਕਾਂ ਦਾ ਵੀ ਕਸੂਰ ਆ, ਉਹ ਸੁਣਨੀਆਂ ਪਸੰਦ ਕਰਦੇ ਆ। ਪੈਸੇ ਆਉਣੇ ਸ਼ੁਰੂ ਹੋਏ, ਪੈਸੇ ਮੋਟੇ ਆਉਣੇ ਸ਼ੁਰੂ ਹੋਏ, ਫਿਰ ਉਹ ਚੱਲ ਤੋਂ ਚੱਲ ਅੱਗੇ ਚੱਲਦੀ ਗਈ ਤੇ ਆਖਰ ਦੇ ਵਿੱਚ ਭਾਵੇਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਅਦ ਦੇ ਵਿੱਚ ਸਾਰਾ ਕੁਝ ਉਸ ਦੀ ਜਾਨ ਲੈ ਕੇ ਨਿਬੜਿਆ। ਤੁਹਾਨੂੰ ਦੱਸ ਦਿੰਦੇ ਹਾਂ, ਸਭ ਤੋਂ ਵੱਡਾ ਸਵਾਲ ਇਹ ਸੀ ਕਿ ਕੰਚਨ ਕੁਮਾਰੀ ਨਾਮ ਤੇ ਉਹ ਵੀਡੀਓ ਪਾਉਂਦੀ, ਸਭ ਕੁਝ ਕਰਦੀ ਜਾਇਜ਼ ਸੀ, ਪਰ ਉਸਨੇ ਕੌਰ ਸ਼ਬਦ